ਤੇ ਪ੍ਰਵੀਨ ਇੱਕ ਅਹ, ਇਹੋ ਜਿਹੀ ਔਰਤ ਸੀ, ਇਹੋ ਜਿਹੀ ਇੱਕ ਸ਼ਖਸ ਸੀ, ਇਹੋ ਜਿਹੀ ਕੁੜੀ ਸੀ, ਬੜੀ ਸੁਲਝੀ ਹੋਈ ਕੁੜੀ ਸੀ। ਮੇਰਾ ਖਿਆਲ ਹੈ ਵੀ ਜੇ ਮੈਂ ਸੱਚ ਬੋਲਾਂ ਤੇ ਸੰਗਤਾਰ ਸੈਫ ਤੋਂ Sardar Ali ਦਾ ਆਉਣਾ ਜਾਂ ਸੰਗਤਾਰ ਸੈਫ ਤੋਂ Sardar Ali ਬਣਨਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਪ੍ਰਵੀਨ ਦਾ ਸੀ। ਸੰਗਤਾਰ ਦਾ ਸਫ਼ਰ Sardar Ali ਤੱਕ ਹੋਇਆ, ਉਹ ਸਫ਼ਰ ਦੇ ਵਿੱਚ ਉਹਨੇ ਸਾਥ ਦੇ ਕੇ ਉਹ ਤੁਰ ਗਈ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ। ਫਿਰ ਬੇਲੀ ਵੀ ਕੋਈ ਨਹੀਂ ਰਹਿੰਦਾ, ਸੱਜਣ ਵੀ ਕੋਈ ਨਹੀਂ ਰਹਿੰਦਾ। ਪਰਿਵਾਰ ਦੇ ਵਿੱਚ ਜਿਹੜਾ ਬਹੁਤ ਵੱਡਾ ਘਾਟਾ ਪਿਆ, ਇਹ ਘਾਟਾ ਕਦੇ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ। ਪਰਿਵਾਰ ਨੂੰ ਹੁਣ ਇਹ ਕਹਿ ਸਕਦੇ ਹਾਂ ਕਿ ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਆਮੀਨ।
ਜਦੋਂ ਰਾਤ ਨੂੰ ਪ੍ਰੋਗਰਾਮ ਤੋਂ Sardar Ali ਜੀ ਨਾਲ ਘਰ ਆਣਾ ਤਾਂ ਕਦੇ ਇਹ ਤਾਂ ਨਹੀਂ ਵੀ ਚਿਹਰੇ ਤੇ ਕੋਈ ਸ਼ਿਕਨ ਹੋਵੇ ਜਾਂ ਕੋਈ ਚੀਜ਼ ਹੋਵੇ, ਖੁਸ਼ੀ-ਖੁਸ਼ੀ ਕਦੇ ਅਹ, ਸਵਾਗਤ ਕਰਦੇ ਸੀ ਵੀ ਆਓ ਚਾਹੇ ਦਿਨ ਰਾਤ ਆਓ।
ਮਸਲਾ ਇਸ ਗੱਲ ਦਾ ਕਿ ਕੋਈ ਵੀ ਔਰਤ ਹੋਵੇ ਔਰ ਉਹਨੂੰ ਘਰ ਦੇ ਭਾਗ ਲੱਗੇ ਹੁੰਦੇ ਆ, ਤੇ ਪ੍ਰਵੀਨ ਇੱਕ ਅਹ, ਇਹੋ ਜਿਹੀ ਔਰਤ ਸੀ, ਇਹੋ ਜਿਹੀ ਇੱਕ ਸ਼ਖਸ ਸੀ, ਇਹੋ ਜਿਹੀ ਕੁੜੀ ਸੀ, ਬੜੀ ਸੁਲਝੀ ਹੋਈ ਕੁੜੀ ਸੀ। ਮੇਰਾ ਖਿਆਲ ਹੈ ਵੀ ਜੇ ਮੈਂ ਸੱਚ ਬੋਲਾਂ ਤੇ ਸੰਗਤਾਰ ਸੈਫ ਤੋਂ Sardar Ali ਦਾ ਆਉਣਾ ਜਾਂ ਸੰਗਤਾਰ ਸੈਫ ਤੋਂ Sardar Ali ਬਣਨਾ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਪ੍ਰਵੀਨ ਦਾ ਸੀ, ਕਿਉਂਕਿ ਉਹ ਬੜੀ ਇੱਕ ਨਿੱਘੀ ਨਿੱਘੇ ਸੁਭਾਅ ਦੀ ਕੁੜੀ ਸੀਗੀ। ਉਹ ਕਦੇ ਉਹ ਤਲਖੀ ਵਿੱਚ ਤਾਂ ਕਦੇ ਆਈ ਹੀ ਨਹੀਂ ਹੈ, ਜ਼ਿੰਦਗੀ 'ਚ ਨਹੀਂ ਆਈ। ਮਤਲਬ ਅਸੀਂ ਹੁਣ ਕਾਫੀ ਦੇਰ ਤੋਂ ਦੇਖ ਰਹੇ ਹਾਂ, ਮਿਲਦੇ ਹਾਂ, ਵਰਤਦੇ ਹਾਂ, ਤੇ ਬਸ ਪਿੰਡ ਦੀ ਸਰਪੰਚੀ ਕਰਕੇ ਵੀ ਟੁਰ ਗਈ। ਤੇ ਸ- ਸੰਗਤਾਰ ਦਾ ਸਫ਼ਰ Sardar Ali ਤੱਕ ਹੋਇਆ ਤੇ ਉਹ ਸਫ਼ਰ ਦੇ ਵਿੱਚ ਉਹਨੇ ਸਾਥ ਦੇ ਕੇ ਉਹ ਤੁਰ ਗਈ। ਤੇ ਅੱਜ ਅੱਲਾਹ ਪਾਕ ਨੇ ਘਰ ਪਰਿਵਾਰ ਨੂੰ ਵੱਡਾ ਕੀਤਾ, ਪੋਤਰਾ ਦਿੱਤਾ ਤੇ ਬਸ ਪੋਤਰੇ ਨੂੰ ਦੇਖ ਕੇ ਤੁਰ ਗਈ। ਬਸ ਇਹੀ ਕਹਿ ਸਕਦੇ ਹਾਂ ਕਿ ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਜਦੋਂ ਸਾਹ ਖਤਮ ਹੋ ਜਾਂਦੇ ਆ ਤੇ ਫਿਰ ਫਿਰ ਬੇਲੀ ਵੀ ਕੋਈ ਨਹੀਂ ਰਹਿੰਦਾ, ਸੱਜਣ ਵੀ ਕੋਈ ਨਹੀਂ ਰਹਿੰਦਾ। ਤੇ ਬਸ ਇਹ ਉਹਦੀ ਫੁਲਵਾੜੀ ਹੈ, ਜਦੋਂ ਮਰਜ਼ੀ ਲਿਜਾ ਸਕਦਾ। ਪਰ ਸਾਨੂੰ ਦੁੱਖ ਹੈ, ਪਰਿਵਾਰ ਦੇ ਵਿੱਚ ਜਿਹੜਾ ਬਹੁਤ ਵੱਡਾ ਘਾਟਾ ਪਿਆ, ਇਹ ਘਾਟਾ ਕਦੇ ਜ਼ਿੰਦਗੀ 'ਚ ਪੂਰਾ ਨਹੀਂ ਹੋ ਸਕਦਾ। ਤੇ ਪਰਿਵਾਰ ਨੂੰ ਹੁਣ ਇਹ ਕਹਿ ਸਕਦੇ ਹਾਂ ਕਿ ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ, ਆਮੀਨ। ਔਰ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਇਹ ਭਾਣਾ ਆ ਜਾਂ ਜਿਹੜਾ ਇਹ ਸਦਮਾ ਆ, ਉਹ ਬਰਦਾਸ਼ਤ ਕਰਨ ਦੀ ਅੱਲਾ ਤਾਕਤ ਤੌਫੀਕ ਬਖਸ਼ਿਸ਼ ਕਰੇ।